ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। CHOUHAN DAIRY FARM PHUL ਤੇ ਤੁਹਾਡਾ ਸਵਾਗਤ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਵਾਸਤੇ ਦੋ ਮੱਝਾਂ ਸੇਲ ਵਾਸਤੇ ਲੈ ਕੇ ਆਏ ਆ ਤੇ ਬਾਕੀ ਬਾਈ ਬਾਈ ਨੇ ਘਰ ਪਾ ਰਿਹਾ ਤੇ ਥਾਂ ਦੀ ਦਿੱਕਤ ਹੋਣ ਕਰਕੇ ਬਾਈ ਦੋ ਮੱਝਾਂ ਸੇਲ ਕਰ ਰਿਹਾ। ਬਾਕੀ ਵੀਰ ਦੇ ਨਾਲ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਈ ਗੁਰਤੇਜ ਸਿੰਘ ਸੱਜੂ,
ਠੀਕ ਹੈ ਜੀ। ਪਿੰਡ?
ਐਡਰੈਸ ਫੂਲ, ਜ਼ਿਲ੍ਹਾ ਬਠਿੰਡਾ, ਫੂਲ ਟਾਊਨ, ਨੇੜੇ ਨੇੜੇ ਡੰਗਰ ਹਸਪੀਟਲ।
ਠੀਕ ਹੈ ਜੀ। ਤੇ ਆਪਣਾ ਕਿੱਥੇ?
ਮੋਬਾਈਲ ਨੰਬਰ ਅਠਾਨਵੇਂ ਇੱਕ ਸੌ ਇਕਤਾਲੀ ਛਿਆਨਵੇਂ ਇੱਕ ਸੌ ਅਠਾਨਵੇਂ।
ਠੀਕ ਹੈ ਜੀ। ਕਿਹੜੀ ਸੜਕ ਤੇ ਘਰ ਰਹਿ ਜਾਂਦੇ ਆਪਣਾ?
ਇਹ ਝੰਗੜ ਰੋਡ ਤੇ ਹੈ।
ਠੀਕ ਹੈ ਜੀ। ਤੇ ਆਪਾਂ ਪਹਿਲੀ ਮੱਝ ਦੀ ਡਿਟੇਲ ਦੀ ਗੱਲ ਕਰੀਏ, ਕਿੰਨਵੇਂ ਸੂਏ ਸੂ ਰਹੀ ਆ?
ਇਹ ਦੂਜੇ ਸੂਏ ਸੂਈ ਹੈ।
ਦੂਜੇ ਸੂਏ। ਤੇ ਇਹਦਾ ਦੁੱਧ ਦਾ ਰਿਕਾਰਡ ਕੀ ਰਿਹਾ ਜੀ ਪਿਛਲੇ ਸੂਏ ਦਾ?
ਦੁੱਧ ਦਾ ਤੇਰਾਂ ਲੀਟਰ ਦੁੱਧ ਹੈ।
ਠੀਕ ਹੈ ਜੀ।
ਤੇ ਸਾਹਮਣੇ ਇਹ ਹੈਗੀ ਟੀਕਾ ਭਰਾਇਆ ਮੋਹਰਾ ਨਸਲ ਦਾ।
ਠੀਕ ਆ, ਮੋਹਰਾ ਨਸਲ ਦਾ ਜੀ ਟੀਕਾ ਭਰਾਇਆ ਹੋਇਆ। ਠੀਕ ਹੈ। ਬਾਕੀ ਮੱਝ ਤੁਸੀਂ ਦੇਖ ਸਕਦੇ ਹੋ ਵੀ ਤੇ ਤੋਰ ਕੇ ਤੁਹਾਨੂੰ ਨਹੀਂ ਦਿਖਾ ਸਕਦੇ ਕਿਉਂਕਿ ਇੱਥੇ ਬਾਈ ਦਾ ਥਾਂ ਘੱਟ ਆ ਤੇ ਬਾਕੀ ਵੀਰ ਮੂਹਰੇ ਹਨਾ ਕੋਠੀ ਪਾ ਰਿਹਾ।
ਆ ਲੈ ਲੈ,
ਬਾਕੀ ਹੜ੍ਹਾਂ ਵਰਗੇ ਹਾਲਾਤ ਹੋਏ ਪਏ ਆ, ਪਿੱਛੇ ਥਾਂ ਨਹੀਂ ਸਹੀ ਹੈਗਾ, ਤਾਂ ਨਹੀਂ ਤੋਰ ਕੇ ਦਿਖਾਉਂਦੇ। ਬਾਕੀ ਤੁਸੀਂ ਥਾਂ ਲੇਵਾ ਚੈੱਕ ਕਰ ਸਕਦੇ ਹੋ। ਬਾਕੀ ਕੈਮਰੇ ਦਿੱਕਤ ਮੰਨਦੀਆਂ ਗੀਆਂ ਤੇ ਮੂਹਰੋਂ ਵੀ ਲੇਵਾ ਚੈੱਕ ਕਰ ਸਕਦੇ ਹਾਂ।
ਮੂੰਹ ਵਿਖਾ ਦੇ। ਇਹ ਹਫਤਾ ਪਿਆ ਨਾ ਲਾ- ਲਾਉਣਾ ਹੈ ਤੈਨੂੰ ਲਾਏ।
ਠੀਕ ਹੈ ਜੀ। ਇਹਦਾ ਕਿੰਨੇ ਸੱਤ ਕੁ ਦਿਨ ਰਹਿ ਗਈ ਮਤਲਬ?
ਹਾਂ, ਹਫਤਾ।
ਠੀਕ ਹੈ ਜੀ, ਹਫ਼ਤਾ ਕੁ ਜੀ। ਤੇ ਇਹਦਾ ਰੇਟ ਕੀ ਕਰਤਾ ਜੀ ਆਪਾਂ?
ਰੇਟ ਇੱਕ ਸੱਤਰ।
ਇੱਕ ਸੱਤਰ ਜੀ। ਮਾਣ ਤਾਨ ਹੋ ਜੀ ਮੌਕੇ ਤੇ?
ਆ ਮੌਕੇ ਤੇ ਕਰ ਦੂੰ।
ਠੀਕ ਹੈ ਜੀ। ਤੇ ਜੀ ਆਪਾਂ ਦੂਜੀ ਮੱਝ ਦੀ ਡਿਟੇਲ ਦੀ ਗੱਲ ਕਰੀਏ। ਹਾਂ,
ਉਧਰ ਨਾ ਉਹ ਮੱਝ ਨਾ ਹੋਈ ਜਿਹੜੀ ਕੋਲ।
ਹਾਂਜੀ, ਦੱਸੋ ਜੀ।
ਇਹ ਮੱਝ ਪਹਿਲੇ ਸੂਏ ਲਈ ਸੀ, ਇਹ ਚੌਥੇ ਸੂਏ ਸੂਣਾ ਇਹ ਮੱਝ ਨੂੰ।
ਅੱਛਾ, ਚੌਥੇ ਸੂਏ ਹੁਣ ਸੂਣਾ ਜੀ।
ਹਾਂ, ਇਹਨੇ ਵੀ ਤੇਰਾਂ ਲੀਟਰ ਦੁੱਧ ਦਿੱਤਾ ਜੀ, ਬਾਰਾਂ ਤੋਂ ਤੇਰਾਂ ਲੀਟਰ।
ਤੀਜੇ ਸੂਏ ਤੇ, ਠੀਕ ਹੈ ਜੀ, ਤੀਜੇ ਸੂਏ ਤੇਰਾਂ ਲੀਟਰ ਦੁੱਧ ਦਿੱਤਾ।
ਹਾਂ, ਚੌਥੇ ਚੌਥੇ ਸੂਏ ਸੂਏ ਦੋ ਸੂਏ ਪਹਿਲਾਂ ਇਸ ਤੋਂ ਆਪ ਪਰ ਤੋਂ ਚੋਈ ਹੈ, ਪਹਿਲੇ ਸੂਏ ਲੈ ਕੇ ਆਈ ਸੀ ਇਹਨੂੰ।
ਠੀਕ ਹੈ ਜੀ। ਹੁਣ ਚੌਥੇ ਸੂਏ ਕਿੰਨ? ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਪਹਿਲੇ ਸੂਏ ਲੈ ਕੇ ਆਏ ਸੀਗੇ।
ਹਾਂ, ਹੁਣ ਤੀਜੇ, ਹਾਂ ਤੀਜੇ ਸੂਏ ਸੂਣਾ ਹੁਣ।
ਤੀਜੇ ਸੂਏ ਸੂਣਾ।
ਪਹਿਲੇ ਲੈ ਕੇ ਆਈ ਬੇਸ ਵਾਲੀ ਤੇ ਹੁਣ ਤੀਜੇ ਸੂਏ ਨੇ।
ਠੀਕ ਹੈ ਜੀ, ਤੀਜੇ ਸੂਣਾ ਜੀ।
ਹਾਂ, ਮੈਨੂੰ ਮੈਨੂੰ ਇਹ ਚੌਥੇ ਤੀਜੇ ਸੂਏ ਨੇ।
ਅੱਛਾ ਜੀ, ਠੀਕ ਹੈ ਜੀ।
ਪਹਿਲਾ ਸੂਏ ਤਾਂ ਲੈ ਕੇ ਆਏ ਸੀ ਪਹਿਲੇ ਸੂਏ, ਹੁਣ ਉਹ ਵੀ ਦੁੱਧ ਪੀਤਾ, ਫਿਰ ਅਗਲੇ ਸੂਏ ਦੁੱਧ ਪੀਤਾ, ਹੁਣ ਤੀਜੇ ਸੂਏ ਸੂਏ ਲੈ ਕੇ ਆਏ।
ਅੱਛਾ ਅੱਛਾ ਜੀ। ਠੀਕ ਹੈ ਜੀ। ਠੀਕ ਹੈ। ਕਿੰਨੇ ਦਿਨਾਂ ਦੀ ਕੱਚੀ ਹੈ ਇੱਧਰ?
ਇਹ ਹਜੇ ਘੱਟ ਤੋਂ ਘੱਟ ਵੀਹ ਬਾਈ ਦਿਨ ਦੀ ਕੱਚੀ ਕੱਚੀ ਹੈ।
ਬਾਕੀ ਵੀਰੋ ਥਣ ਲੇਵਾ ਚੈੱਕ ਕਰ ਸਕਦੇ ਹੋ, ਇਹ ਬਹੁਤ ਕੱਚੀ ਪਈ ਆ। ਤੇ ਇਹਦਾ ਰੇਟ ਆ?
ਚੋਣ ਚਾਣ ਚ ਬਹੁਤ ਕੂੰਜੀ ਵਧੀਆ।
ਅੱਛਾ, ਚੋਣ ਚ ਬੋਲੇ ਦੋਨੇ ਮੈਂ?
ਹਾਂ, ਦੋਨੇ ਹੱਥ ਚੋਣ।
ਠੀਕ ਹੈ ਜੀ। ਤੇ ਇਹਦਾ ਰੇਟ ਕਾ ਫੋਨ?
ਇਹਦਾ ਰੇਟ ਅੱਜ ਦਾ ਰੇਟ ਹੈਗਾ ਡੇਢ ਲੱਖ ਰੁਪਏ ਦਾ।
ਅੱਛਾ, ਅੱਜ ਦਾ ਰੇਟ ਡੇਢ ਲੱਖ ਹੈ ਜੀ।
ਹਾਂ, ਜੇ ਵੀਹ ਦਿਨ ਮੌਕੇ ਤੇ ਤਿਆਰ ਹੋ ਵੇਚਾਂ ਫਿਰ ਉਧਰ ਰੇਟ ਮੌਕੇ ਦਾ ਹੋਊ।
ਠੀਕ ਹੈ, ਉਦੋਂ ਮੌਕੇ ਦਾ ਰੇਟ ਹੋ ਜਾਊਗਾ। ਬਾਕੀ ਠੀਕ ਹੈ ਜੀ।
ਹਾਂ, ਪਰ ਅੱਜ ਦਾ ਡੇਢ ਲੱਖ। ਉਹ ਕੱਚੀ ਕਰ ਕੱਚੀ ਆਈ।
ਦੋ ਹਜੇ ਕੱਚੀ ਹੈ ਜੀ ਤੇ ਮਜਬੂਰ ਘਰ ਪਾਈ ਨਾ ਤਾਂ ਕਰਕੇ ਵੇ
ਹੂੰ। ਹਾਂ, ਘਰ ਪਾਉਂਦੇ ਮੂਹਰੇ ਕੋਠੀ ਪਾਉਂਦੇ ਕਰਕੇ ਨਾ ਬੰਨਣ ਦੀ ਦਿੱਕਤ ਆਉਂਦੀ ਹੈ ਅੱਛਾ।
ਹਾਂ, ਇਹ ਥਾਂ ਦੀ ਦਿੱਕਤ ਆ ਜੀ।
ਹਾਂ, ਇੱਕ ਬਾਹਰ ਬੰਦ ਬੁੰਦ ਦੇ ਬਾਹਰ ਮੀਂਹ ਆ ਗਿਆ, ਆ ਝੋਨੇ ਡੁੱਬੇ ਖੜਾ ਪੱਕੀ ਜਾਂਦਾ।
ਹਾਂਜੀ, ਆਹ ਦੇਖ ਸਕਦੇ ਹੋ ਬਈ।
ਹੂੰ। ਤੋਰ ਨੂੰ ਤਾਂ ਵਿਖਾਉਂਦੇ ਕੁੱਪ ਕੁੱਪ ਬਣਾਇਆ ਪਸ਼ੂ ਤੇ।
ਤੇ ਹਾਂਜੀ, ਮੋਬਾਇਲ ਨੰਬਰ ਦੱਸ ਦਿਓ ਇੱਕ ਵਾਰੀ।
ਮੋਬਾਈਲ ਅਠਾਨਵੇਂ ਇੱਕ ਸੌ ਇਕਤਾਲੀ ਛਿਆਨਵੇਂ ਇੱਕ ਅਠਾਨਵੇਂ, ਅਠਾਨਵੇਂ ਇੱਕ ਇਕਤਾਲੀ ਛਿਆਨਵੇਂ ਇੱਕ ਅਠਾਨਵੇਂ।
ਠੀਕ ਹੈ ਜੀ। ਠੀਕ ਹੈ ਜੀ। ਬਾਕੀ ਠੀਕ ਹੈ, ਬਾਕੀ ਆਪਾਂ ਫੋਨ ਨੰਬਰ ਚਲਾ ਦਾਂਗੇ ਵੀ ਸਕਰੀਨ ਦੇ ਉੱਪਰ। ਤੇ ਦੋ ਬਾਈ ਕੋਲੇ ਮੱਝਾਂ ਵਿਕਾਊ ਸੀਗੀਆਂ, ਦੋਨੇ ਹੀ ਦਿਖਾ ਦਿੱਤੀਆਂ। ਤੇ ਬਾਕੀ ਜੇ ਕੋਈ ਵੀ ਮੱਝ ਤੁਹਾਨੂੰ ਪਸੰਦ ਆਉਂਦੀ ਆ ਤਾਂ ਬਾਕੀ ਬਾਈ ਦੇ ਨਾਲ ਕਰ ਲਓ ਗੱਲਬਾਤ। ਧੰਨਵਾਦ।